ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਦਰਾਂ ਨਵੰਬਰ, ਪੰਦਰਾਂ ਨਵੰਬਰ ਉੱਨੀ ਸੌ ਵੀਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਥਾਪਨਾ ਦਿਵਸ। ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਡੇ ਬਜ਼ੁਰਗਾਂ ਨੇ ਇਕੱਤਰਤਾ ਹੀ ਕਰਕੇ ਸੁਧਾਰ ਲਹਿਰ ਸ਼ੁਰੂ ਕੀਤੀ। ਸੁਧਾਰ ਲਹਿਰ ਦਾ ਮਤਲਬ ਉਸ ਵੇਲੇ ਅੰਗਰੇਜ਼ ਹਕੂਮਤ ਵੱਲੋਂ ਸਾਡੇ ਗੁਰਧਾਮਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਕਰਵਾ ਦਿੱਤਾ ਗਿਆ ਸੀ। ਉਹ ਮਹੰਤ ਜਿਹੜੇ ਕਿ ਸਾਡੀ ਗੁਰ ਮਰਿਆਦਾ ਨੂੰ ਤਾਰ-ਤਾਰ ਕਰ ਰਹੇ ਸਨ, ਜਿਹੜੇ ਕਿ ਸਾਡੇ ਸਿੱਖੀ ਸਿਧਾਂਤ ਦੀਆਂ ਧੱਜੀਆਂ ਉਡਾ ਰਹੇ ਸਨ, ਇੱਥੋਂ ਤੱਕ ਕਿ ਵੇਸਵਾ ਤੱਕ ਵੀ ਗੁਰੂ ਘਰਾਂ 'ਚ ਨਚਾਈਆਂ ਜਾਣ ਲੱਗੀਆਂ। ਉਹਨਾਂ ਮਹੰਤਾਂ ਦੀਆਂ ਖਬਰਾਂ ਜਦੋਂ ਗੁਰਸਿੱਖਾਂ ਦੇ ਕੰਨਾਂ ਤੱਕ ਪਈਆਂ ਤੇ ਸਿੱਖਾਂ ਨੇ ਤਹੱਈਆ ਕੀਤਾ ਕਿ ਇਹਨਾਂ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾਇਆ ਜਾਏਗਾ। ਉਸ ਮੰਤਵ ਦੇ ਨਾਲ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ। ਬੜੀਆਂ ਵੱਡੀਆਂ ਕੁਰਬਾਨੀਆਂ ਹੋਈਆਂ। ਪੂਰੇ ਪੰਜ ਸਾਲ ਦੇ ਸੰਘਰਸ਼ ਬਾਅਦ ਅੰਗਰੇਜ਼ ਹਕੂਮਤ ਵੱਲੋਂ ਉੱਨੀ ਸੌ ਪੱਚੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਜਿਹੜਾ ਉਹ ਪਾਸ ਕੀਤਾ ਗਿਆ, ਜਿਸ ਵਿੱਚ ਇੱਕ ਸੌ ਪਚੱਤਰ ਮੈਂਬਰ ਜਿਹੜੇ ਚੁਣੇ ਹੋਏ ਵੱਖ-ਵੱਖ ਸਟੇਟਾਂ ਦੇ ਵਿੱਚੋਂ ਗੁਰਧਾਮਾਂ ਦੀ ਸੇਵਾ ਸੰਭਾਲ ਵਾਸਤੇ ਕਾਰਜਸ਼ੀਲ ਹੁੰਦੇ ਆ, ਆਪਣੀ ਸੇਵਾ ਨਿਭਾਉਂਦੇ ਆ। ਸਿੱਖ ਪੰਥ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕੋ ਇੱਕ ਇਕਲੌਤੀ ਇਹ ਧਾਰਮਿਕ ਸੰਸਥਾ ਹੈ ਜਿਹੜੀ ਕਿ ਸੰਗਤ ਦੇ ਦੁਆਰਾ ਜਿਨ੍ਹਾਂ ਦੇ ਮੈਂਬਰ ਵੋਟਾਂ ਪਾ ਕੇ ਚੁਣੇ ਜਾਂਦੇ ਆ, ਇਲੈਕਟਡ ਬਾਡੀ ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਆ। ਸੋ ਬੜਾ ਵੱਡਾ ਮਾਣ ਮਹਿਸੂਸ ਹੁੰਦਾ ਹੈ ਅਜਿਹੀ ਆਪਣੀ ਇੱਕ ਪਿਆਰੀ ਸੰਸਥਾ ਤੇ, ਜੋ ਕਿ ਹਰ ਵੇਲੇ ਸਿੱਖਾਂ ਦੀ ਆਵਾਜ਼ ਬੁਲੰਦ ਕਰਨ ਨੂੰ ਤਤਪਰ ਹੈ। ਬਹੁਤ ਸਾਰੇ ਕੌਮੀ ਮੁੱਦਿਆਂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਕਾਰਜ ਜਿਹੜੇ ਆਪਦੇ ਕੀਤੇ। ਜਿੱਥੇ ਧਰਮ ਪ੍ਰਚਾਰ ਦੀ ਗੱਲ ਹੈ, ਉੱਥੇ ਵੱਡੇ ਕਾਰਜ ਅਮਰ ਸੰਚਾਰ ਦੀ ਗੱਲ ਹੈ, ਹੋਰ ਜਿਹੜੇ ਕਿ ਜਿਵੇਂ ਅਸੀਂ ਕਹਿ ਦਈਏ ਸਿੱਖਿਆ ਦੇ, ਸਾਡੇ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਹਜ਼ਾਰਾਂ ਜਿਹੜੇ ਵਿਦਿਆਲੇ ਉਹ ਚੱਲ ਰਹੇ ਆ। ਔਰ ਇੱਕ ਬੜਾ ਵੱਡਾ ਮਾਣ ਮਹਿਸੂਸ ਹੁੰਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਹੀ ਸ਼੍ਰੋਮਣੀ ਅਕਾਲੀ ਦਲ ਪੈਦਾ ਹੋਇਆ। ਜਦੋਂ ਗੁਰਦੁਆਰਾ ਸੁਧਾਰ ਲਹਿਰ ਨਵੰਬਰ ਵਿੱਚ ਸ਼ੁਰੂ ਹੋਈ ਤੇ ਦਸੰਬਰ ਵਿੱਚ ਸਾਡੇ ਉਹਨਾਂ ਬਜ਼ੁਰਗਾਂ ਨੇ ਇਸ ਲਹਿਰ ਨੂੰ ਹੋਰ ਪ੍ਰਚੰਡ ਕਰਦਿਆਂ, ਇਸ ਵਿੱਚ ਹੋਰ ਜਾਨ ਪਾਉਂਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ। ਔਰ ਉੱਨੀ ਸੌ ਵੀਹ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਪੈਦਾ ਹੋਇਆ, ਜਿਸ ਦੀ ਸਥਾਪਨਾ ਹੋਈ। ਅੱਜ ਬਹੁਤ ਸਾਰੇ ਭੁਲੱਕੜ ਲੋਕ ਜਿਹੜੇ ਕਹਿ ਦਿੰਦੇ ਆ ਕਿ ਅਕਾਲੀਆਂ ਨੇ ਠੇਕਾ ਲਿਆ ਸ਼੍ਰੋਮਣੀ ਕਮੇਟੀ ਦਾ, ਨਹੀਂ ਭਾਈ, ਇਹ ਸੋਚ ਕੇ ਵੇਖਿਓ, ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਪੈਦਾ ਹੋਇਆ। ਉਸ ਵੇਲੇ ਵੱਡੀਆਂ ਕੁਰਬਾਨੀਆਂ ਔਰ ਦੇਸ਼ ਦੀ ਆਜ਼ਾਦੀ ਦਾ ਜਿਹੜਾ ਮੁੱਢ ਹੈ ਉਹ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਵੱਜਾ।
ਤਾਂ ਹੀ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਇਹਦਾ ਇੱਕ ਜੇ ਕਾਰਨ ਲੱਭ ਲਿਆ ਜਾਵੇ, ਇਹੀ ਕਾਰਨ ਸੀ ਕਿ ਅੰਗਰੇਜ਼ ਕਿਉਂ ਮਹੰਤਾਂ ਨੂੰ ਕਾਬਜ਼ ਕਰਾਉਂਦੇ ਸੀ, ਕਿਉਂਕਿ ਇੱਕੋ ਇੱਕ ਵਾਹਦ ਕੌਮ ਸੀ ਸਿੱਖ ਪੰਥ, ਜਿਹਨੇ ਅੰਗਰੇਜ਼ਾਂ ਦੇ ਨਾਲ ਇੱਥੇ ਜਦੋਂ ਅੰਗਰੇਜ਼ ਆ ਭਾਰਤ ਵਿੱਚ ਆਇਆ, ਉਹਨੇ ਪੰਜਾਬ ਤੇ ਜਦੋਂ ਕਬਜ਼ਾ ਕਰਨਾ ਸ਼ੁਰੂ ਕੀਤਾ ਤਾਂ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਉਹ ਮੁੱਦਕੀ ਦਾ ਜੰਗ ਜਿਹੜਾ ਹੋਇਆ, ਸਭ ਤੋਂ ਪਹਿਲਾਂ ਅੰਗਰੇਜ਼ ਦਾ ਜੇ ਕਿਸੇ ਨੇ ਮੂੰਹ ਤੋੜਵਾਂ ਜਵਾਬ ਦਿੱਤਾ, ਜੇ ਕਿਸੇ ਨੇ ਇੱਥੇ ਆਉਣ ਤੋਂ ਜੰਗ ਕੀਤੀ ਜਾਂ ਉਹਨੂੰ ਰੋਕਿਆ, ਤਾਂ ਉਹ ਸਿੱਖ ਪੰਥ ਸੀ। ਤੇ ਅੰਗਰੇਜ਼ ਨੂੰ ਇਸ ਗੱਲ ਦਾ ਪਤਾ ਸੀ ਕਿ ਸਿੱਖ ਜਿਹੜੇ ਆ ਆਪਣੇ ਗੁਰੂ ਤੋਂ ਸ਼ਕਤੀ ਲੈਂਦੇ ਆ, ਆਪਣੇ ਸਿਧਾਂਤਾਂ ਤੋਂ ਸ਼ਕਤੀ ਲੈਂਦੇ ਆ। ਜਿਹੜੇ ਗੁਰਦੁਆਰੇ ਗੁਰਧਾਮ ਨੇ ਇਹਨਾਂ ਦੇ, ਉਹ ਇਹਨਾਂ ਵਾਸਤੇ ਇੱਕ ਸ਼ਕਤੀ ਦਾ ਸਰੋਤ ਨੇ। ਕਿਉਂ ਨਾ ਹੋਵੇ ਕਿ ਇੱਥੇ ਇਹਨਾਂ ਦੇ ਇਹੋ ਜਿਹੇ ਲੋਕਾਂ ਦਾ ਕਬਜ਼ ਕਰਵਾ ਦਿੱਤਾ ਜਾਵੇ ਜੋ ਲੋਕ ਇਹਨਾਂ ਦੀ ਮਰਿਆਦਾ ਨੂੰ ਬਦਲ ਸਕਣ, ਜੋ ਲੋਕ ਇਹਨਾਂ ਦੇ ਸਿਧਾਂਤ ਨੂੰ ਬਦਲ ਸਕਣ। ਉਹਨਾਂ ਲੋਕਾਂ ਨੇ ਤਾਂ ਕਰਕੇ ਮਹੰਤਾਂ ਦਾ ਕਬਜ਼ਾ ਕਰਵਾਇਆ ਸੀ। ਤੇ ਉਹ ਗੱਲਾਂ ਬਹੁਤ ਵੱਡੀਆਂ ਹੋਈਆਂ, ਬਹੁਤ ਸਾਰਾ ਦੁਰ ਜਿਹਨੂੰ ਆਪਾਂ ਕਹਿ ਦਿੰਦੇ ਦੁਰ ਦੁਸ਼ਕਰਮ ਕਹਿ ਦਿੰਦੇ ਆ, ਗੁਰੂ ਘਰਾਂ ਵਿੱਚ ਹੋਇਆ। ਤੇ ਤਾਂ ਹੀ ਇਹ ਸੁਧਾਰ ਲਹਿਰ ਅੱਜ ਦੇ ਦਿਨ ਜਿਹੜੀ ਹੈ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਸ਼ੁਰੂ ਹੋਈ ਸੀ। ਫਿਰ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ। ਅੱਜ ਵੀ ਸਿੱਖਾਂ ਦੇ ਗੁਰਧਾਮ ਖੋਹਣ ਵਾਸਤੇ, ਸਿੱਖਾਂ ਦੀ ਸੰਸਥਾ ਨੂੰ ਕਮਜ਼ੋਰ ਕਰਨ ਵਾਸਤੇ ਵੱਡੀ ਚਾਰਾਜੋਈ ਹੋ ਰਹੀ ਹੈ, ਬਹੁਤ ਵੱਡੇ ਯਤਨ ਹੋ ਰਹੇ ਆ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਕਰ ਦਿੱਤੀ ਗਈ, ਨੰਦੇੜ ਸਾਹਿਬ ਦੇ ਬੋਰਡ ਨੂੰ ਅਲੱਗ ਕਰ ਦਿੱਤਾ ਗਿਆ, ਉੱਥੇ ਇੱਕ ਸਰਕਾਰੀ ਕਬਜ਼ ਹੋ ਗਏ, ਪਟਨਾ ਸਾਹਿਬ ਦੇ ਬੋਰਡ ਤੇ ਸਰਕਾਰੀ ਕਬਜ਼ ਹੋ ਗਏ। ਤੇ ਜੇ ਮੈਂ ਸਾਫ਼ ਸ਼ਬਦਾਂ 'ਚ ਕਹਿ ਦਿਆਂ ਕਿ ਅੱਜ ਦਿੱਲੀ ਸਿੱਖ ਮੈਨੇਜਮੈਂਟ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉੱਥੇ ਵੀ ਇੱਕ ਸਰਕਾਰੀ ਧਿਰ ਜਿਹੜੀ ਹੈ ਪੂਰਨ ਤੌਰ ਤੇ ਕਬਜ਼ ਹੋ ਚੁੱਕੀ ਹੈ। ਹੁਣ ਇਹਨਾਂ ਲੋਕਾਂ ਦਾ ਇਹ ਨਿਸ਼ਾਨਾ ਪੰਜਾਬ ਦੇ ਗੁਰਧਾਮਾਂ ਤੇ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਗੁਰਧਾਮਾਂ ਤੇ ਕਬਜ਼ਾ ਕਰੀਏ। ਆਓ ਰਲ ਕੇ ਸਾਰੇ ਇਸ ਗੱਲ ਦਾ ਪ੍ਰਣ ਕਰੀਏ ਕਿ ਸਾਡੇ ਸਿੱਖਾਂ ਦੀ, ਸਾਡੇ ਬਜ਼ੁਰਗਾਂ ਦੁਆਰਾ ਕੁਰਬਾਨੀਆਂ ਕਰਕੇ ਲਈ ਸੰਸਥਾ, ਇਹਨੂੰ ਅਸੀਂ ਕਦੇ ਵੀ ਅਜ਼ਾਈ ਨਹੀਂ ਜਾਣ ਦਿਆਂਗੇ। ਸਾਡੇ ਜਿਹੜੇ ਗੁਰਧਾਮਾਂ ਦੀ ਸੇਵਾ ਉਹ ਸਿੱਖ ਪੰਥ ਹੀ ਸੰਭਾਲੇਗਾ ਔਰ ਕੋਈ ਵੀ ਸਿੱਖ ਸੇਵਾ ਕਰ ਸਕਦਾ ਹੈ, ਕਿਸੇ ਨੂੰ ਵੀ ਮਾਣ ਮਿਲ ਸਕਦਾ ਹੈ, ਸੰਗਤ ਨੇ ਮਾਣ ਦੇਣਾ ਹੈ।